ਓਸਵਾਲ ਗਰੁੱਪ ਦੇ ਜਿਹੜੇ ਮਾਲਕ ਹੈ sp oswal, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਸਾਨੂੰ ਵੀ ਐਂ ਕਰਕੇ ਸਾਡੇ ਕੋਲੋਂ cyber crime ਦੇ ਤਰੀਕੇ ਨਾਲ ਠੱਗੀ ਮਾਰ ਕੇ, ਜਿਹੜਾ ਨਕਲੀ ਸੀਬੀਆਈ ਅਫਸਰ ਬਣ ਕੇ ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਔਰ ਸਾਡੇ ਅਕਾਊਂਟ 'ਚੋਂ 7 ਕਰੋੜ ਰੁਪਏ ਜਿਹੜਾ ਟ੍ਰਾਂਸਫਰ ਕਰਾ। ਇਹਦੇ ਵਿੱਚ ਅਸੀਂ 31 ਤਰੀਕ ਨੂੰ 12 ਨੰਬਰ ਮੁਕੱਦਮਾ ਥਾਣਾ ਸਾਈਬਰ ਸੈੱਲ ludhiana ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨਾਲ ਅਸੀਂ ਉਹ ਮੁਕੱਦਮਾ ਦਰਜ ਕਰ ਲਿਆ ਸੀ। ਜਿਹਦੇ 'ਚ SHO cyber cell Jatinder Singh, ਇਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਤੇ ਇਹਨਾਂ ਨੂੰ ਸਮੇਂ ਸਮੇਂ ਸਿਰ ਅਸੀਂ ਗਾਈਡ ਵੀ ਕਰਦੇ ਰਹੇ ਤੇ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਅਸੀਂ ਉਹਦੇ ਵਿੱਚ 2 ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ, ਜਿਹੜੇ ਦੋਨੋਂ ਦੋਸ਼ੀ ਗੁਹਾਟੀ ਦੇ ਰਹਿਣ ਵਾਲੇ। ਤਾਂ ਉਹਨਾਂ ਦੇ ਕੋਲੋਂ ਅਸੀਂ ਤਕਰੀਬਨ 5 ਕਰੋੜ 25 ਲੱਖ ਰੁਪਇਆ ਜਿਹੜਾ ਜੋ ਕਿ 7 ਕਰੋੜ ਦੇ ਵਿੱਚ ਇਹਨਾਂ ਨੇ ਠੱਗੀ ਮਾਰੀ ਸੀ, 5 ਕਰੋੜ 25 ਲੱਖ ਜਿਹੜਾ ਅਸੀਂ ਬਰਾਮਦ ਕਰ ਚੁੱਕੇ ਹਾਂ। ਬਾਕੀ ਇਹਦੇ ਵਿੱਚ ਜਿਹੜੇ ਅਸੀਂ 5 ਦੋਸ਼ੀ, 7 ਦੋਸ਼ੀ ਹੋਰ ਗ੍ਰਿਫਤਾਰ ਜਿਹੜੇ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਰਹਿੰਦੀ ਹੋਈ ਰਕਮ ਹੈ ਉਹ ਵੀ ਜਿਹੜੀ ਹੈ ਰਿਕਵਰ ਕਰ।
ਤਾਂ ਕੀ ਕਿਹਾ ਗਿਆ ਉਹਨਾਂ ਵੱਲੋਂ, ਕਿਉਂ ਇਹਨਾਂ ਨੇ ਲਿਆ?
ਦੇਖੋ, ਉਹਨਾਂ ਨੇ ਇਹਨਾਂ ਨੂੰ ਕੁਛ ਇਹਨਾਂ ਦੇ ਡਾਕੂਮੈਂਟਸ ਦੇ ਬਿਹਾਫ 'ਤੇ ਵੀ ਤੁਹਾਡੇ ਕੁਛ ਡਾਕੂਮੈਂਟਸ ਸਾਨੂੰ ਮਿਲੇ ਆ ਜਿਨ੍ਹਾਂ ਦੇ ਵਿੱਚ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਬਣਦਾ ਤੇ ਅਸੀਂ ਸੀਬੀਆਈ ਅਫਸਰ ਬੋਲਦੇ ਹਾਂ ਤੇ ਅਸੀਂ ਇਹ ਤੁਹਾਡਾ ਈਡੀ ਨੂੰ ਜਿਹੜਾ ਮਾਰਕ ਕਰਨ ਲੱਗੇ ਹਾਂ। ਤਾਂ ਇਹਨਾਂ ਨੂੰ ਕੁਛ ਡਾਕੂਮੈਂਟਸ ਇਹਨਾਂ ਨੇ ਔਨਲਾਈਨ ਜਿਵੇਂ ਵੀਡੀਓ 'ਤੇ ਉੱਤੇ ਇੱਕ ਆਫਿਸ ਐਵੇਂ ਦਾ ਦਿਖਦਾ ਸੀ ਜਿਹਦੇ ਵਿੱਚ ਇੱਕ ਬੰਦਾ ਯੂਨੀਫਾਰਮ ਹੈ, ਪਿੱਛੇ ਉਹ ਫਲੈਗ ਵਗੈਰਾ ਲੱਗੇ ਹੈ ਵੀ ਮੈਂ ਸੀਬੀਆਈ ਅਫਸਰ ਬੋਲਦਾ, ਮੈਂ ਆਫਿਸ ਬੈਠਾ ਤੇ ਤੁਹਾਡੇ ਆਹ ਰੈਸਟੋਰੈਂਟ ਹੈ, ਤੇ ਉਹਨਾਂ ਨੇ ਕੁਛ ਡਿਜੀਟਲ ਕਾਪੀਆਂ ਵੀ ਇਹਨਾਂ ਨੂੰ ਸੈਂਡ ਕੀਤੀਆਂ ਜੋ ਕਿ ਉਹਨਾਂ ਨੇ ਤਫਤੀਸ਼ ਦੌਰਾਨ ਸਾਨੂੰ ਦਿੱਤੀਆਂ, ਅਸੀਂ ਕਬਜ਼ੇ 'ਚ ਲਈਆਂ। ਇਸ ਤਰੀਕੇ ਨਾਲ ਉਹਨਾਂ ਦੇ ਪ੍ਰਭਾਵ ਪਾ ਕੇ ਤੇ ਇਹ ਜਿਹੜਾ ਇਸ ਗੱਲ ਤੋਂ ਡਰ ਗਏ ਵੀ ਮੇਬੀ ਸਾਡੇ ਕਾਗਜ਼ਾਂ ਦਾ ਕੋਈ ਮਿਸਯੂਜ਼ ਕਿਸੇ ਨੇ ਕਰ ਲਿਆ ਹੋਵੇ ਤਾਂ ਸਾਨੂੰ ਕਿਸੇ ਐਜੀਓ ਦੇ ਵਿੱਚ ਕਰਕੇ ਕੋਈ ਗ੍ਰਿਫਤਾਰ ਨਾ ਕੀਤਾ ਜਾਵੇ। ਤਾਂ ਇਹ ਇਸ ਤਰੀਕੇ ਨਾਲ ਡਰਾ ਕੇ ਇਹਨਾਂ ਕੋਲੋਂ ਜਿਹੜਾ 7 ਕਰੋੜ ਰੁਪਇਆ ਜਿਹੜਾ ਹੈ ਉਹ ਟ੍ਰਾਂਸਫਰ ਕਰਾ ਦਿੱਤਾ ਸੀ। ਸਰ, ਓਸਵਾਲ ਗਰੁੱਪ ਦੇ ਜਿਹੜੇ ਮਾਲਕ ਹੈ sp oswal, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਸਾਨੂੰ ਵੀ ਐਂ ਕਰਕੇ ਸਾਡੇ ਕੋਲੋਂ cyber crime ਦੇ ਤਰੀਕੇ ਨਾਲ ਠੱਗੀ ਮਾਰ ਕੇ, ਜਿਹੜਾ ਨਕਲੀ ਸੀਬੀਆਈ ਅਫਸਰ ਬਣ ਕੇ ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਔਰ ਸਾਡੇ ਅਕਾਊਂਟ 'ਚੋਂ 7 ਕਰੋੜ ਰੁਪਏ ਜਿਹੜਾ ਟ੍ਰਾਂਸਫਰ ਕਰਾ। ਇਹਦੇ ਵਿੱਚ ਅਸੀਂ 31 ਤਰੀਕ ਨੂੰ 12 ਨੰਬਰ ਮੁਕੱਦਮਾ ਥਾਣਾ ਸਾਈਬਰ ਸੈੱਲ ludhiana ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨਾਲ ਅਸੀਂ ਉਹ ਮੁਕੱਦਮਾ ਦਰਜ ਕਰ ਲਿਆ ਸੀ। ਜਿਹਦੇ 'ਚ SHO cyber cell Jatinder Singh, ਇਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਤੇ ਇਹਨਾਂ ਨੂੰ ਸਮੇਂ ਸਮੇਂ ਸਿਰ ਅਸੀਂ ਗਾਈਡ ਵੀ ਕਰਦੇ ਰਹੇ ਤੇ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਅਸੀਂ ਉਹਦੇ ਵਿੱਚ 2 ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ, ਜਿਹੜੇ ਦੋਨੋਂ ਦੋਸ਼ੀ ਗੁਹਾਟੀ ਦੇ ਰਹਿਣ ਵਾਲੇ, ਤਾਂ ਉਹਨਾਂ ਦੇ ਕੋਲੋਂ ਅਸੀਂ ਤਕਰੀਬਨ 5 ਕਰੋੜ 25 ਲੱਖ ਰੁਪਇਆ ਜਿਹੜਾ, ਜੋ ਕਿ 7 ਕਰੋੜ ਦੇ ਵਿੱਚ ਇਹਨਾਂ ਨੇ ਠੱਗੀ ਮਾਰੀ ਸੀ, 5 ਕਰੋੜ 25 ਲੱਖ ਜਿਹੜਾ ਅਸੀਂ ਬਰਾਮਦ ਕਰ ਚੁੱਕੇ ਹਾਂ। ਬਾਕੀ ਇਹਦੇ ਵਿੱਚ ਜਿਹੜੇ ਅਸੀਂ 5 ਦੋਸ਼ੀ, 7 ਦੋਸ਼ੀ ਹੋਰ ਗ੍ਰਿਫਤਾਰ ਜਿਹੜੇ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਰਹਿੰਦੀ ਹੋਈ ਰਕਮ ਹੈ ਉਹ ਵੀ ਜਿਹੜੀ ਹੈ ਰਿਕਵਰ ਕਰ।
ਸਰ, ਕੀ ਕਹਿਣਾ ਗਿਆ ਉਹਨਾਂ ਵੱਲੋਂ, ਕਿਉਂ ਇਹਨਾਂ ਨੇ ਲਿਆ?
ਦੇਖੋ, ਉਹਨਾਂ ਨੇ ਇਹਨਾਂ ਨੂੰ ਕੁਛ ਇਹਨਾਂ ਦੇ ਡਾਕੂਮੈਂਟਸ ਦੇ ਬਿਹਾਫ ਤੇ ਵੀ ਤੁਹਾਡੇ ਕੁਛ ਡਾਕੂਮੈਂਟਸ ਸਾਨੂੰ ਮਿਲੇ ਆ ਜਿਨ੍ਹਾਂ ਦੇ ਵਿੱਚ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਬਣਦਾ ਤੇ ਅਸੀਂ CBI ਅਫਸਰ ਬੋਲਦੇ ਹਾਂ ਤੇ ਅਸੀਂ ਇਹ ਤੁਹਾਡਾ ED ਨੂੰ ਜਿਹੜਾ ਮਾਰਕ ਕਰਨ ਲੱਗੇ ਹਾਂ। ਤਾਂ ਇਹਨਾਂ ਨੂੰ ਕੁਛ ਡਾਕੂਮੈਂਟਸ ਇਹਨਾਂ ਨੇ ਆਨਲਾਈਨ ਜਿਵੇਂ ਵੀਡੀਓ ਤੇ ਉੱਤੇ ਇੱਕ ਆਫਿਸ ਐਵੇਂ ਦਾ ਦਿਖਦਾ ਸੀ ਜਿਹਦੇ ਵਿੱਚ ਇੱਕ ਬੰਦਾ ਯੂਨੀਫਾਰਮ ਹੈ, ਪਿੱਛੇ ਉਹ ਫਲੈਗ ਵਗੈਰਾ ਲੱਗੇ ਹੈ, ਵੀ ਮੈਂ CBI ਅਫਸਰ ਬੋਲਦਾ, ਮੈਂ ਆਫਿਸ ਬੈਠਾ ਤੇ ਤੁਹਾਡੇ ਆਹ ਰੈਸਟੋਰੈਂਟ ਹੈ, ਤੇ ਉਹਨਾਂ ਨੇ ਕੁਛ ਡਿਜੀਟਲ ਕਾਪੀਆਂ ਵੀ ਇਹਨਾਂ ਨੂੰ ਸੈਂਡ ਕੀਤੀਆਂ ਜੋ ਕਿ ਉਹਨਾਂ ਨੇ ਤਫਤੀਸ਼ ਦੌਰਾਨ ਸਾਨੂੰ ਦਿੱਤੀਆਂ, ਅਸੀਂ ਕਬਜ਼ੇ 'ਚ ਲਈਆਂ। ਇਸ ਤਰੀਕੇ ਨਾਲ ਉਹਨਾਂ ਦੇ ਪ੍ਰਭਾਵ ਪਾ ਕੇ ਤੇ ਇਹ ਜਿਹੜਾ ਇਸ ਗੱਲ ਤੋਂ ਡਰ ਗਏ ਵੀ ਮੇਬੀ ਸਾਡੇ ਕਾਗਜ਼ਾਂ ਦਾ ਕੋਈ ਮਿਸਯੂਜ਼ ਕਿਸੇ ਨੇ ਕਰ ਲਿਆ ਹੋਵੇ ਤਾਂ ਸਾਨੂੰ ਕਿਸੇ AGO ਦੇ ਵਿੱਚ ਕਰਕੇ ਕੋਈ ਗ੍ਰਿਫਤਾਰ ਨਾ ਕੀਤਾ ਜਾਵੇ। ਤਾਂ ਇਹ ਇਸ ਤਰੀਕੇ ਨਾਲ ਡਰਾ ਕੇ ਇਹਨਾਂ ਕੋਲੋਂ ਜਿਹੜਾ 7 ਕਰੋੜ ਰੁਪਇਆ ਜਿਹੜਾ ਹੈ ਉਹ ਟ੍ਰਾਂਸਫਰ ਕਰਾ ਦਿੱਤਾ ਸੀ, ਉਹ ਟ੍ਰਾਂਸਫਰ ਕਰਾ ਦਿੱਤਾ ਸੀ। ਓਸਵਾਲ ਗਰੁੱਪ ਦੇ ਜਿਹੜੇ ਮਾਲਕ ਹੈ sp Oswal, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਸਾਨੂੰ ਵੀ ਐਂ ਕਰਕੇ ਸਾਡੇ ਕੋਲੋਂ cyber crime ਦੇ ਤਰੀਕੇ ਨਾਲ ਠੱਗੀ ਮਾਰ ਕੇ, ਜਿਹੜਾ ਨਕਲੀ CBI ਅਫਸਰ ਬਣ ਕੇ ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਔਰ ਸਾਡੇ ਅਕਾਊਂਟ 'ਚੋਂ 7 ਕਰੋੜ ਰੁਪਏ ਦਾ ਟ੍ਰਾਂਸਫਰ ਕਰਾ। ਇਹਦੇ ਵਿੱਚ ਅਸੀਂ 31 ਤਰੀਕ ਨੂੰ 12 ਨੰਬਰ ਮੁਕੱਦਮਾ ਥਾਣਾ ਸਾਈਬਰ ਸੈੱਲ ਲੁਧਿਆਣਾ, ਮਾਨਯੋਗ CP ਸਾਹਿਬ ਦੇ ਹੁਕਮ ਨਾਲ ਅਸੀਂ ਉਹ ਮੁਕੱਦਮਾ ਦਰਜ ਕਰ ਲਿਆ ਸੀ। ਇਹ 'ਚ SHO cyber cell Jatinder Singh, ਇਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਤੇ ਇਹਨਾਂ ਨੂੰ ਸਮੇਂ ਸਮੇਂ ਸਿਰ ਅਸੀਂ ਗਾਈਡ ਵੀ ਕਰਦੇ ਰਹੇ ਤੇ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਅਸੀਂ ਉਹਦੇ ਵਿੱਚ 2 ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ, ਜਿਹੜੇ ਦੋਨੋਂ ਦੋਸ਼ੀ ਗੁਹਾਟੀ ਦੇ ਰਹਿਣ ਵਾਲੇ। ਤਾਂ ਉਹਨਾਂ ਦੇ ਕੋਲੋਂ ਅਸੀਂ ਤਕਰੀਬਨ 5 ਕਰੋੜ 25 ਲੱਖ ਰੁਪਇਆ ਜਿਹੜਾ, ਜੋ ਕਿ 7 ਕਰੋੜ ਦੇ ਵਿੱਚ ਇਹਨਾਂ ਨੇ ਠੱਗੀ ਮਾਰੀ ਸੀ, 5 ਕਰੋੜ 25 ਲੱਖ ਜਿਹੜਾ ਅਸੀਂ ਬਰਾਮਦ ਕਰ ਚੁੱਕੇ ਹਾਂ। ਬਾਕੀ ਇਹਦੇ ਵਿੱਚ ਜਿਹੜੇ ਅਸੀਂ 5 ਦੋਸ਼ੀ, 7 ਦੋਸ਼ੀ ਹੋਰ ਗ੍ਰਿਫਤਾਰ ਜਿਹੜੇ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਰਹਿੰਦੀ ਹੋਈ ਰਕਮ ਹੈ ਉਹ ਵੀ ਜਿਹੜੀ ਹੈ ਰਿਕਵਰ ਕਰ।
ਸਰ, ਕੀ ਕਹਿਣਾ ਗਿਆ ਉਹਨਾਂ ਵੱਲੋਂ, ਕਿਉਂ ਇਹਨਾਂ ਨੇ ਲਿਆ?
ਦੇਖੋ, ਉਹਨਾਂ ਨੇ ਇਹਨਾਂ ਨੂੰ ਕੁਛ ਇਹਨਾਂ ਦੇ ਡਾਕੂਮੈਂਟਸ ਦੇ ਬਿਹਾਫ ਤੇ ਵੀ ਤੁਹਾਡੇ ਕੁਛ ਡਾਕੂਮੈਂਟਸ ਸਾਨੂੰ ਮਿਲੇ ਆ ਜਿਨ੍ਹਾਂ ਦੇ ਵਿੱਚ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਬਣਦਾ ਤੇ ਅਸੀਂ CBI ਅਫਸਰ ਬੋਲਦੇ ਹਾਂ ਤੇ ਅਸੀਂ ਇਹ ਤੁਹਾਡਾ ED ਨੂੰ ਜਿਹੜਾ ਮਾਰਕ ਕਰਨ ਲੱਗੇ ਹਾਂ। ਤਾਂ ਇਹਨਾਂ ਨੂੰ ਕੁਛ ਡਾਕੂਮੈਂਟਸ ਇਹਨਾਂ ਨੇ ਆਨਲਾਈਨ ਜਿਵੇਂ ਵੀਡੀਓ ਤੇ ਉੱਤੇ ਇੱਕ ਆਫਿਸ ਐਵੇਂ ਦਾ ਦਿਖਦਾ ਸੀ ਜਿਹਦੇ ਵਿੱਚ ਇੱਕ ਬੰਦਾ ਯੂਨੀਫਾਰਮ ਹੈ, ਪਿੱਛੇ ਉਹ ਫਲੈਗ ਵਗੈਰਾ ਲੱਗੇ ਹੈ, ਵੀ ਮੈਂ CBI ਅਫਸਰ ਬੋਲਦਾ, ਮੈਂ ਆਫਿਸ ਬੈਠਾ ਤੇ ਤੁਹਾਡੇ ਆਹ ਰੈਸਟੋਰੈਂਟ ਹੈ, ਤੇ ਉਹਨਾਂ ਨੇ ਕੁਝ ਡਿਜੀਟਲ ਕਾਪੀਆਂ ਵੀ ਇਹਨਾਂ ਨੂੰ ਸੈਂਡ ਕੀਤੀਆਂ ਕਿਉਂਕਿ ਉਹਨਾਂ ਨੇ ਤਫਤੀਸ਼ ਦੌਰਾਨ ਸਾਨੂੰ ਦਿੱਤੀਆਂ, ਅਸੀਂ ਕਬਜ਼ੇ 'ਚ ਲਈਆਂ। ਇਸ ਤਰੀਕੇ ਨਾਲ ਉਹਨਾਂ ਦੇ ਪ੍ਰਭਾਵ ਪਾ ਕੇ ਤੇ ਇਹ ਜਿਹੜਾ ਇਸ ਗੱਲ ਤੋਂ ਡਰ ਗਏ ਵੀ ਮੇਬੀ ਸਾਡੇ ਕਾਗਜ਼ਾਂ ਦਾ ਕੋਈ ਮਿਸਯੂਜ਼ ਕਿਸੇ ਨੇ ਕਰ ਲਿਆ ਹੋਵੇ ਤਾਂ ਸਾਨੂੰ ਕਿਸੇ AGO ਦੇ ਵਿੱਚ ਕਰਕੇ ਕੋਈ ਗ੍ਰਿਫਤਾਰ ਨਾ ਕੀਤਾ ਜਾਵੇ, ਤਾਂ ਇਹ ਇਸ ਤਰੀਕੇ ਨਾਲ ਡਰਾ ਕੇ ਇਹਨਾਂ ਕੋਲੋਂ ਜਿਹੜਾ 7 ਕਰੋੜ ਰੁਪਇਆ ਜਿਹੜਾ ਹੈ ਉਹ ਟ੍ਰਾਂਸਫਰ ਕਰਾ ਲਿਆ ਸੀ।